ਸਤਿ ਸ੍ਰੀ ਅਕਾਲ। YouTube channel at Virinderpal Singh ਚੁਰਾਨਵੇਂ ਸਤਾਰਾਂ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਰਾਜ ਦੇ ਰਾਜੇ ਦੀ ਕੋਈ ਔਲਾਦ ਨਹੀਂ ਸੀ। ਉਹ ਬਜ਼ੁਰਗ ਹੋਣ ਲੱਗਾ ਸੀ। ਉਸ ਨੂੰ ਆਪਣੇ ਸਾਹਮਣੇ ਉੱਤਰਾਧਿਕਾਰੀ ਨੂੰ ਲੈ ਕੇ ਚਿੰਤਾ ਸਤਾਉਣ ਲੱਗੀ। ਲਾਇਕ ਉੱਤਰਾਧਿਕਾਰੀ ਦੀ ਖੋਜ ਲਈ ਰਾਜੇ ਨੂੰ ਇੱਕ ਵਿਚਾਰ ਆਇਆ। ਰਾਜੇ ਨੇ ਅਗਲੇ ਹੀ ਦਿਨ ਪੂਰੇ ਰਾਜ ਵਿੱਚ ਮੁਨਾਦੀ ਕਰਵਾਈ ਕਿ ਜੋ ਵਿਅਕਤੀ ਅੱਜ ਸ਼ਾਮ ਨੂੰ ਮੈਨੂੰ ਆ ਕੇ ਮਿਲੇਗਾ, ਉਸ ਨੂੰ ਰਾਜ ਦਾ ਇੱਕ ਹਿੱਸਾ ਦਿੱਤਾ ਜਾਵੇਗਾ। ਰਾਜੇ ਦੇ ਇਸ ਫ਼ੈਸਲੇ 'ਤੇ ਮੰਤਰੀਆਂ ਨੇ ਕਿਹਾ ਕਿ ਮਹਾਰਾਜ, ਇੰਜ ਤਾਂ ਕਈ ਲੋਕ ਤੁਹਾਨੂੰ ਮਿਲਣ ਆ ਜਾਣਗੇ ਅਤੇ ਜੇਕਰ ਤੁਸੀਂ ਸਾਰਿਆਂ ਨੂੰ ਉਹਨਾਂ ਦਾ ਹਿੱਸਾ ਦੇ ਦਿੱਤਾ ਤਾਂ ਪੂਰੇ ਰਾਜ ਦੇ ਟੁਕੜੇ ਹੋ ਜਾਣਗੇ। ਇਹ ਸੁਣ ਕੇ ਰਾਜੇ ਨੇ ਕਿਹਾ, ਤੁਸੀਂ ਲੋਕ ਬੱਸ ਦੇਖਦੇ ਰਹੋ ਕਿ ਕੀ ਹੋ ਰਿਹਾ ਹੈ। ਸ਼ਾਮ ਨੂੰ ਰਾਜ ਮਹਿਲ ਦੇ ਸੁੰਦਰ ਬਗੀਚੇ ਵਿੱਚ ਮੇਲੇ ਜਿਹਾ ਆਯੋਜਨ ਹੋਇਆ। ਕਿਸੇ ਗੀਤ ਸੰਗੀਤ ਦੀ ਮਹਿਫ਼ਲ ਸਜੀ ਸੀ ਤਾਂ ਕਿਤੇ ਖਾਣ-ਪੀਣ ਦਾ ਸਮਾਨ ਸੀ। ਕਈ ਖੇਡਾਂ ਵੀ ਉੱਥੇ ਹੋ ਰਹੀਆਂ ਸਨ। ਰਾਜੇ ਨੂੰ ਮਿਲਣ ਲਈ ਲੋਕਾਂ ਦੀ ਭਾਰੀ ਭੀੜ ਆਈ ਸੀ, ਪਰ ਕਿੰਨੇ ਹੀ ਲੋਕ ਨਾਚ-ਗਾਣੇ ਵਿੱਚ ਮਸ਼ਗੂਲ ਹੋ ਗਏ ਤਾਂ ਕਿੰਨੇ ਹੀ ਖਾਣ-ਪੀਣ ਵਿੱਚ ਰੁੱਝ ਗਏ। ਕਈ ਲੋਕ ਖੇਡਾਂ ਵਿੱਚ ਹੀ ਗੁਆਚ ਗਏ। ਸਮਾਂ ਲੰਘਣ ਲੱਗਾ। ਇਹਨਾਂ ਵਿੱਚੋਂ ਇੱਕ ਵਿਅਕਤੀ ਅਜਿਹਾ ਵੀ ਸੀ ਜਿਸ ਨੇ ਮੇਲੇ ਦੀ ਕਿਸੇ ਵੀ ਚੀਜ਼ ਵੱਲ ਦੇਖਿਆ ਨਹੀਂ ਸੀ। ਉਹ ਮਨ ਵਿੱਚ ਸਿਰਫ਼ ਰਾਜੇ ਨੂੰ ਮਿਲਣ ਦੀ ਹੀ ਗੱਲ ਸੋਚ ਕੇ ਆਇਆ ਸੀ। ਉਹ ਬਾਗ਼ ਪਾਰ ਕਰਕੇ ਰਾਜ ਮਹਿਲ ਦੇ ਦਰਵਾਜ਼ੇ 'ਤੇ ਪੁੱਜ ਗਿਆ। ਪਹਿਰੇਦਾਰਾਂ ਨੇ ਉਸ ਨੂੰ ਰੋਕਿਆ, ਪਰ ਉਹ ਉਹਨਾਂ ਨੂੰ ਧੱਕਾ ਦੇ ਕੇ ਸਿੱਧਾ ਰਾਜ ਮਹਿਲ ਵਿੱਚ ਆ ਗਿਆ। ਜਿਵੇਂ ਹੀ ਉਹ ਅੰਦਰ ਅੱਪੜਿਆ ਤਾਂ ਰਾਜਾ ਉਸ ਦੇ ਸਾਹਮਣੇ ਆ ਗਿਆ। ਰਾਜੇ ਨੇ ਕਿਹਾ ਕਿ ਕੋਈ ਤਾਂ ਅਜਿਹਾ ਮਿਲਿਆ ਜੋ ਕਿਸੇ ਵੀ ਲਾਲਚ ਵਿੱਚ ਫਸੇ ਬਿਨਾਂ ਆਪਣੇ ਟੀਚੇ ਤੱਕ ਪੁੱਜ ਸਕਿਆ। ਤੂੰ ਹੀ ਮੇਰਾ ਉੱਤਰਾਧਿਕਾਰੀ ਬਣੇਗਾ। ਇਸ ਤਰ੍ਹਾਂ ਸਫ਼ਲਤਾ ਉਸੇ ਨੂੰ ਮਿਲਦੀ ਹੈ ਜਿਸ ਦਾ ਟੀਚਾ ਤੈਅ ਹੁੰਦਾ ਹੈ ਅਤੇ ਜੋ ਆਪਣੇ ਟੀਚੇ 'ਤੇ ਡਟਿਆ ਰਹਿੰਦਾ ਹੈ।